ਅਕਾਲ, ਗੁੱਡ ਈਵਨਿੰਗ। ਬਹੁਤ ਬਹੁਤ ਸਵਾਗਤ ਹੈ ਜੀ ਸਭ ਦਾ ਆਪਣੇ channel Study Online Just for You ਤੇ। ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਜਲਦੀ ਤੋਂ ਜਲਦੀ ਸਾਰੇ ਪਹੁੰਚੋ। ਜਿਹੜੇ ਪਹੁੰਚ ਚੁੱਕੇ ਜੀ, ਕਨਫਰਮੇਸ਼ਨ ਦੇਣ ਕਿ ਸਭ ਕੁਝ ਠੀਕ ਚੱਲ ਰਿਹਾ ਜਾਂ ਨਹੀਂ। ਜਿਨ੍ਹਾਂ ਕੋਲ ਨੋਟੀਫਿਕੇਸ਼ਨ ਨਹੀਂ ਪਹੁੰਚਦਾ ਜੀ, ਉਹ ਜੁਆਇਨ ਕਰਨ ਜੀ ਆਪਣੇ ਟੈਲੀਗ੍ਰਾਮ ਗਰੁੱਪ। ਹਾਂਜੀ, ਅੱਜ ਦੀ ਕਲਾਸ ਹੈ ਜੀ ਕੁਝ ਖਾਸ, ਕਿਉਂਕਿ ਅੱਜ ਆਪਾਂ ਕਰਵਾਉਣ ਜਾ ਰਹੇ ਹਾਂ ਜੀ ਸਾਹਿਤ ਅਕਾਦਮੀ ਅਵਾਰਡ ਦੇ ਨਾਲ ਸੰਬੰਧਿਤ ਕੁਐਸਚਨ ਆਨਸਰ। ਸੋ ਤੀਹ ਕੁਐਸਚਨ ਅੱਜ ਦੀ ਕਲਾਸ ਦੇ ਵਿੱਚ ਹੋਣਗੇ। I hope ਕਿ ਲਗਭਗ ਸੌ ਕੁਐਸਚਨ ਦੇ ਨੀਅਰ ਅਬਾਊਟ ਆਪਾਂ ਸਿਰਫ ਸਾਹਿਤ ਅਕਾਦਮੀ ਅਵਾਰਡ ਦੇ ਨਾਲ ਸੰਬੰਧਿਤ ਕਰਾਵਾਂਗੇ। ਸੋ ਅੱਜ ਦੀ ਕਲਾਸ ਦੇ ਵਿੱਚ ਤੀਹ ਕੁਐਸਚਨ ਜਿਹੜੇ ਸ਼ਾਮਲ ਕੀਤੇ ਗਏ ਆ, ਉਹਨਾਂ ਦੇ ਉਹਨਾਂ ਦੇ ਸੰਬੰਧੀ ਤੁਹਾਡੀ ਕਿੰਨੀ ਕੁ ਤਿਆਰੀ ਹੈ, ਉਸ ਨੂੰ ਪਰਖੋ। ਤੇ ਅੱਜ ਦੀ ਕਲਾਸ ਨੰਬਰ ਉਨਾਨਵੇਂ ਦੇ ਵਿੱਚ ਡਿਸਕਸ ਕਰਾਂਗੇ ਜੀ ਸਾਹਿਤ ਅਕਾਦਮੀ ਅਵਾਰਡ। ਸੋ ਬਿਨਾਂ ਟਾਈਮ ਵੇਸਟ ਕੀਤੇ ਵੱਧਦੇ ਹਾਂ ਜੀ ਅੱਗੇ ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਜਿਨ੍ਹਾਂ ਕੋਲ ਨੋਟੀਫਿਕੇਸ਼ਨ ਨਹੀਂ ਪਹੁੰਚਦਾ, ਉਹ ਜੁਆਇਨ ਕਰਨ ਆਪਣੇ Telegram group Punjabi master cadre, T G T Punjabi, Chandigarh, Haryana, Delhi, U G C NET grade one two three Rajasthan. ਜੇਕਰ ਇਹਨਾਂ ਸਭ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਜੁਆਇਨ ਕਰੋ ਜੀ ਐਟ ਪੰਜਾਬੀ ਤਿਆਰੀ ਗਰੁੱਪ ਨੂੰ। ਤੇ ਜੇ ਤਿਆਰੀ ਕਰ ਰਹੇ ਹੋ ਜੀ E T T paper A and B ਦੀ, ਤਾਂ ਜੁਆਇਨ ਕਰੋ ਜੀ at E T T paper A and B। ਤੇ ਜੇਕਰ ਐਸ ਐਸ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹੋ ਤਾਂ ਜੁਆਇਨ ਕਰੋ ਜੀ ਐਟ ਐਸ ਐਸ ਤਿਆਰੀ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਚਾਹੀਦਾ ਜੀ ਸਕੂਲ ਕੰਟੈਂਟ, ਸਕੂਲ ਕੰਟੈਂਟ ਦੇ ਲਈ, ਸਕੂਲ ਕੰਟੈਂਟ ਪ੍ਰਾਪਤ ਕਰਨ ਦੇ ਲਈ ਜੁਆਇਨ ਕਰੋ ਜੀ ਐਟ ਆਰ ਕੇ ਆਨਲਾਈਨ ਸਕੂਲ। ਇਸ ਗਰੁੱਪ ਦੇ ਵਿੱਚ ਤੁਹਾਨੂੰ ਪੀ ਐਸ ਈ ਬੀ ਤੇ ਸੀ ਬੀ ਐਸ ਈ ਬੋਰਡ ਦੇ ਨਾਲ ਸੰਬੰਧਿਤ ਕੰਟੈਂਟ ਮਿਲ ਜਾਵੇਗਾ। ਸੋ ਬਿਨਾਂ ਟਾਈਮ ਵੇਸਟ ਕੀਤੇ ਸ਼ੁਰੂ ਕਰਦੇ ਹਾਂ ਜੀ ਦੀ ਕਲਾਸ ਤੇ ਵੱਧਦੇ ਹਾਂ ਜੀ ਅੱਜ ਦੇ ਪਹਿਲੇ ਕੁਐਸਚਨ ਦੇ ਵੱਲ। ਅੱਜ ਦਾ ਆਪਣਾ ਪਹਿਲਾ ਕੁਐਸਚਨ ਹੈ ਜੀ, ਪੰਜਾਬੀ ਭਾਸ਼ਾ ਨੂੰ ਪਹਿਲਾ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ? ਆਪਸ਼ਨ ਉੱਨੀ ਸੌ ਤਰਵੰਜਾ, ਬੀ ਉੱਨੀ ਸੌ ਚੁਰੰਜਾ, ਸੀ ਉੱਨੀ ਸੌ ਪਚਵੰਜਾ, ਡੀ ਉੱਨੀ ਸੌ ਛਪੰਜਾ। ਕਰੈਕਟ ਆਨਸਰ ਕੁਐਸਚਨ ਨੰਬਰ ਇੱਕ ਤੇ ਲਈ ਕਰੋ। ਸੋ ਫਿਲਹਾਲ ਤੁਹਾਡੇ ਮੈਸੇਜ ਜਿਹੜੇ ਆ ਮੈਨੂੰ ਸ਼ੋ ਨਹੀਂ ਹੋ ਰਹੇ, ਇਸ ਕਰਕੇ ਥੋੜ੍ਹੀ ਦੇਰ ਲਈ ਕਮੈਂਟਸ ਔਨ ਕਰਨ ਜਾ ਰਿਹਾ ਤੇ ਮੈਨੂੰ ਕਨਫਰਮੇਸ਼ਨ ਦਿਓ ਕਿ ਸਭ ਕੁਝ ਠੀਕ ਚੱਲ ਰਿਹਾ ਜਾਂ ਨਹੀਂ। ਹਾਂਜੀ, ਕਨਫਰਮ ਕਰਵਾਓ ਕਿ ਸਭ ਕੁਝ ਠੀਕ ਚੱਲ ਰਿਹਾ ਜਾਂ ਨਹੀਂ। ਨਮਸਕਾਰ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸੀ ਆਪਸ਼ਨ ਭਾਈ ਵੀਰ ਸਿੰਘ ਆਨਸਰ ਕੀਤਾ ਜਾ ਰਿਹਾ ਹੈ। ਕਨਫਰਮੇਸ਼ਨ ਦੇ ਦਿਓ ਜੀ। ਓਕੇ ਜੀ, ਠੀਕ ਹੈ ਜੀ। ਹਾਂਜੀ, thank you so much ਜੀ। ਸੋ ਕਮੈਂਟਸ ਆਫ ਕਰ ਰਹੇ ਹਾਂ। ਸੋ ਸਭ ਕੁਝ ਠੀਕ ਚੱਲ ਰਿਹਾ। ਬਿਨਾਂ ਟਾਈਮ ਵੇਸਟ ਕੀਤੇ ਹੋਏ ਹੁਣ ਆਪਾਂ ਕਲਾਸ ਤੇ ਫੋਕਸ ਕਰਦੇ ਹਾਂ। ਸੋ ਅੱਜ ਦਾ ਆਪਣਾ ਪਹਿਲਾ ਕੁਐਸਚਨ, ਪੰਜਾਬੀ ਭਾਸ਼ਾ ਨੂੰ ਪਹਿਲਾ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ? ਆਨਸਰ ਆਪਸ਼ਨ ਸੀ ਕੀਤਾ ਗਿਆ ਜੀ ਮੋਸਟਲੀ। ਸੋ ਜਿਨ੍ਹਾਂ ਨੇ ਵੀ ਉੱਨੀ ਸੌ ਪਚਵੰਜਾ ਆਨਸਰ ਕੀਤਾ ਹੈ, ਬਿਲਕੁਲ ਸਹੀ ਆਨਸਰ ਹੋਵੇਗਾ ਜੀ। ਉੱਨੀ ਸੌ ਪਚਵੰਜਾ ਦੇ ਵਿੱਚ ਮਿਲਿਆ ਜੀ ਭਾਈ ਵੀਰ ਸਿੰਘ ਜੀ ਨੂੰ।
ਮੇਰੇ ਸਾਈਆਂ ਜੀਓ ਦੇ ਲਈ। ਕੁਐਸਚਨ ਨੰਬਰ ਦੋ, ਦੋ ਨੰਬਰ ਹੈ ਜੀ, ਉੱਨੀ ਸੌ ਛਪੰਜਾ ਦੇ ਵਿੱਚ ਸਾਹਿਤ ਅਕਾਦਮੀ ਅਵਾਰਡ ਕਿਸ ਸਾਹਿਤਕਾਰ ਨੂੰ ਮਿਲਿਆ? Option A Bhai Vir Singh, B Mohan Singh, C Nanak Singh, D ਇਹਨਾਂ ਵਿੱਚੋਂ ਕੋਈ ਵੀ ਨਹੀਂ। ਕੁਐਸਚਨ ਨੰਬਰ ਦੋ ਦੇ ਲਈ ਕਰੈਕਟ ਆਨਸਰ ਕਰੋ ਜੀ। ਦੋ ਨੰਬਰ ਕੁਐਸਚਨ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ। ਉਹ ਫਿਲਹਾਲ ਮੈਨੂੰ ਮੈਸੇਜ ਤੁਹਾਡੇ ਸ਼ੋ ਨਹੀਂ ਹੋ ਰਹੇ, ਜਿਵੇਂ ਸ਼ੋ ਹੋ ਜਾਣਗੇ ਤਾਂ ਮੈਸੇਜ ਅਕੋਰਡਿੰਗ ਰਿਪਲਾਈ ਕਰਨਾ ਸ਼ੁਰੂ ਕਰਾਂਗੇ। ਆਪਦੇ ਵੱਲੋਂ ਤੁਸੀਂ ਆਨਸਰ ਕਰਦੇ ਰਹੋ, ਜੋ ਵੀ ਤੁਹਾਨੂੰ ਸਹੀ ਲੱਗਦਾ ਹੈ। ਕੁਐਸਚਨ ਨੰਬਰ ਦੋ ਦੇ ਲਈ ਆਨਸਰ ਕਰੋ ਕਿ ਉੱਨੀ ਸੌ ਛਪੰਜਾ ਈਸਵੀ ਦੇ ਵਿੱਚ ਸਾਹਿਤ ਅਕਾਦਮੀ ਅਵਾਰਡ ਕਿਸ ਸਾਹਿਤਕਾਰ ਨੂੰ ਮਿਲਿਆ ਜੀ? ਭਾਈ ਵੀਰ ਸਿੰਘ, ਮੋਹਨ ਸਿੰਘ, ਨਾਨਕ ਸਿੰਘ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਸੋ ਆਲਰੇਡੀ ਆਪਾਂ ਹੁਣੇ ਕਰਕੇ ਹਟੇ ਹਾਂ ਕਿ ਭਾਈ ਵੀਰ ਸਿੰਘ ਜੀ ਨੂੰ ਉੱਨੀ ਸੌ ਪਚਵੰਜਾ ਦੇ ਵਿੱਚ ਮਿਲਿਆ, ਭਾਵੇਂ ਉਹਦੇ ਵਿੱਚ ਨਹੀਂ ਸੀ, ਪਰ ਤੁਸੀਂ ਆਪ ਨੇ ਹੀ ਆਨਸਰ ਕਰ ਦਿੱਤਾ ਉਹ, ਠੀਕ ਹੈ। ਤਾਂ ਭਾਈ ਵੀਰ ਸਿੰਘ ਤਾਂ ਆਨਸਰ ਨਹੀਂ ਹੋ ਸਕਦਾ। ਕਰੋ ਜੀ ਆਨਸਰ ਜੀ। I hope ਕਿ ਆਨਸਰ ਆ ਚੁੱਕਾ ਹੋਣਾ। ਜਿਨ੍ਹਾਂ ਨੇ ਵੀ ਆਨਸਰ ਆਪਸ਼ਨ ਡੀ ਕੀਤਾ ਜੀ, ਬਿਲਕੁਲ ਸਹੀ ਉੱਤਰ ਹੈ ਜੀ। ਇਹਨਾਂ ਵਿੱਚੋਂ ਕੋਈ ਵੀ ਸਹੀ ਨਹੀਂ ਹੈ। ਸੋ ਆਪਸ਼ਨ ਡੀ ਜਿਨ੍ਹਾਂ ਨੇ ਆਨਸਰ ਕੀਤਾ ਜੀ, ਬਿਲਕੁਲ ਠੀਕ ਹੈ ਜੀ। ਤੇ ਅਵਾਰਡ ਮਿਲਿਆ ਜੀ ਅੰਮ੍ਰਿਤਾ ਪ੍ਰੀਤਮ ਨੂੰ। ਕੁਐਸਚਨ ਨੰਬਰ ਤਿੰਨ ਦੇ ਵੱਲ ਵਧਦੇ ਹਾਂ ਜੀ। ਤਿੰਨ ਨੰਬਰ ਹੈ ਜੀ, ਪ੍ਰੋਫੈਸਰ ਮੋਹਨ ਸਿੰਘ ਨੂੰ ਅਵਾਰਡ ਕਿਸ ਰਚਨਾ ਦੇ ਲਈ ਮਿਲਿਆ? ਆਪਸ਼ਨ ਏ ਚਾਰ ਹੰਝੂ, ਬੀ ਵੱਡਾ ਵੇਲਾ, ਸੀ ਸਾਵੇ ਪੱਤਰ, ਡੀ ਅੱਧ ਵਾਟੇ। ਕੁਐਸਚਨ ਨੰਬਰ ਤਿੰਨ ਦੇ ਲਈ ਕਰੈਕਟ ਆਨਸਰ ਕਰੋ ਜੀ। ਕੁਐਸਚਨ ਨੰਬਰ ਤਿੰਨ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ ਕਿ ਪ੍ਰੋਫੈਸਰ ਮੋਹਨ ਸਿੰਘ ਨੂੰ ਅਵਾਰਡ ਕਿਸ ਰਚਨਾ ਦੇ ਲਈ ਮਿਲਿਆ ਜੀ। ਫਟਾਫਟ ਕਰੋ ਜੀ ਕੁਐਸਚਨ ਨੰਬਰ ਤਿੰਨ ਦੇ ਲਈ ਕਰੈਕਟ ਆਨਸਰ। I hope ਕਿ ਕੁਐਸਚਨ ਨੰਬਰ ਤਿੰਨ ਦੇ ਲਈ ਆਨਸਰ ਤੁਸੀਂ ਕਰ ਚੁੱਕੇ ਹੋਵੋਗੇ। ਪ੍ਰੋਫੈਸਰ ਮੋਹਨ ਸਿੰਘ, ਚਾਰ ਹੰਝੂ, ਵੱਡਾ ਵੇਲਾ, ਸਾਵੇ ਪੱਤਰ ਜਾਂ ਫਿਰ ਅੱਧ ਵਾਟੇ ਜੀ। ਜਿਨ੍ਹਾਂ ਦਾ ਵੀ ਆਨਸਰ ਕੁਐਸਚਨ ਨੰਬਰ ਤਿੰਨ ਦੇ ਲਈ ਆਪਸ਼ਨ ਬੀ ਆ ਰਿਹਾ ਜੀ, ਵੱਡਾ ਵੇਲਾ। ਜਿਨ੍ਹਾਂ ਨੇ ਬੀ ਆਨਸਰ ਕੀਤਾ, ਬਿਲਕੁਲ ਠੀਕ ਹੈ ਜੀ। ਵੱਡਾ ਵੇਲਾ ਦੇ ਲਈ ਮਿਲਿਆ ਜੀ ਪ੍ਰੋਫੈਸਰ ਮੋਹਨ ਸਿੰਘ ਨੂੰ ਸਾਹਿਤ ਅਕਾਦਮੀ ਅਵਾਰਡ। ਕੁਐਸਚਨ ਨੰਬਰ ਚਾਰ ਦੇ ਵੱਲ ਵਧਦੇ ਹਾਂ ਜੀ। ਉੱਨੀ ਸੌ ਚੌਂਹਠ ਈਸਵੀ ਦੇ ਵਿੱਚ ਕਿਸ ਸਾਹਿਤਕਾਰ ਨੂੰ ਸਾਹਿਤ ਅਕਾਦਮੀ ਅਵਾਰਡ ਨਾਲ ਸਨਮਾਨਿਆ ਗਿਆ? Option A Prabhjot Kaur, B Shiv Kumar Batalvi, C Balwant Gargi, D Santokh Singh Dhir. Correct answer ਕਰੋ ਕੁਐਸਚਨ ਨੰਬਰ ਚਾਰ ਦੇ ਲਈ। ਚਾਰ ਨੰਬਰ ਕੁਐਸਚਨ ਕਰੈਕਟ ਆਨਸਰ ਚਾਰ ਨੰਬਰ ਦੇ ਲਈ ਕਰਿਆ ਜਾਵੇ। ਹਾਂਜੀ, ਕਿ ਉੱਨੀ ਸੌ ਚੌਂਹਠ ਈਸਵੀ ਦੇ ਵਿੱਚ ਕਿਸ ਸਾਹਿਤਕਾਰ ਨੂੰ ਮਿਲਿਆ ਸਾਹਿਤ ਅਕਾਦਮੀ ਅਵਾਰਡ?
ਹਾਂਜੀ, ਫਟਾਫਟ ਆਨਸਰ ਕਰੋ ਤੇ I hope ਕਿ ਕੁਐਸਚਨ ਨੰਬਰ ਚਾਰ ਦੇ ਲਈ ਤੁਹਾਡੇ ਵੱਲੋਂ ਆਨਸਰ ਆ ਚੁੱਕਾ ਹੋਵੇਗਾ। ਸੋ ਚਾਰ ਨੰਬਰ ਦੇ ਲਈ ਜਿਨ੍ਹਾਂ ਦਾ ਵੀ ਆਨਸਰ ਆ ਰਿਹਾ ਜੀ, ਆਪਸ਼ਨ ਏ ਪ੍ਰਭਜੋਤ ਕੌਰ, ਬਿਲਕੁਲ ਠੀਕ ਆਨਸਰ ਹੈ ਜੀ। ਆਪਸ਼ਨ ਏ ਕਰਨ ਵਾਲੇ ਸਾਰੇ ਸਹੀ ਨੇ, ਸਹੀ ਆਨਸਰ ਹੈ ਜੀ ਆਪਸ਼ਨ ਏ। ਕੁਐਸਚਨ ਨੰਬਰ ਪੰਜ ਦੇ ਵੱਲ ਵਧਦੇ ਹਾਂ ਜੀ। ਪੰਜ ਨੰਬਰ ਜੀ, ਪੱਬੀ ਦੀ ਵਿਧਾ ਕੀ ਹੈ? ਸੋ ਪੱਬੀ ਰਚਨਾ ਜੀ ਪ੍ਰਭਜੋਤ ਕੌਰ ਦੀ, ਉਹਨਾਂ ਨੂੰ ਪੱਬੀ ਦੇ ਲਈ ਮਿਲਿਆ ਸੀ। ਪੱਬੀ ਦੀ ਵਿਧਾ ਪੁੱਛੀ ਗਈ ਹੈ। ਆਪਸ਼ਨ ਏ ਕਹਾਣੀ, ਬੀ ਨਾਟਕ, ਸੀ ਕਵਿਤਾ, D novel. Correct answer question number ਪੰਜ ਦੇ ਲਈ ਕਰੋ ਜੀ। ਪੰਜ ਨੰਬਰ ਕੁਐਸਚਨ ਲਈ ਕਰੈਕਟ ਆਨਸਰ ਕਰਿਆ ਜਾਵੇ। ਕੁਛ ਨੈਟਵਰਕ ਇਸ਼ੂ ਹੈ ਜੀ, ਜਿਸ ਕਰਕੇ ਮੈਸੇਜ ਤੁਹਾਡੇ ਮੇਰੇ ਕੋਲ ਕਲਾਸ ਸਹੀ ਚੱਲ ਨਹੀਂ ਰਹੀ। ਅਸਲ 'ਚ ਮੇਰੇ ਕੋਲ ਨੈਟਵਰਕ ਇਸ਼ੂ ਕੁਛ ਹੈ ਦੂਸਰੀ ਡਿਵਾਈਸ 'ਤੇ ਜੀ। ਹਾਂਜੀ, ਭੁਪਿੰਦਰ ਕੌਰ ਜੀ ਕਹਿ ਰਹੇ ਕਿ ਤੁਹਾਡੀ ਕਲਾਸ ਜੁਆਇਨ ਕਰਨ ਨਾਲ ਇਕਤਾਲੀ ਇਕਾਹਠ ਲੱਗ ਗਈ। Thank you ਜੀ, thank you so much ਜੀ। ਹਾਂਜੀ, thank you ਜੀ, ਬਹੁਤ ਬਹੁਤ ਧੰਨਵਾਦ। ਸੋ ਚਾਰ ਨੰਬਰ ਲਈ ਆ ਰਿਹਾ ਜੀ ਆਪਸ਼ਨ ਏ। ਪੰਜ ਲਈ ਕਰੋ ਜੀ। ਪੰਜ ਲਈ ਮੇਰੇ ਕੋਲ ਸ਼ੋ ਨਹੀਂ ਹੋਏ ਆਨਸਰ, I think ਤੁਸੀਂ ਕਰ ਦਿੱਤੇ ਹੋਵੋਗੇ ਕਿਉਂਕਿ ਕਾਫੀ ਦੇਰ ਦਾ ਸਕਰੀਨ 'ਤੇ ਸ਼ੋ ਹੋ ਰਿਹਾ। ਸੋ ਪੰਜ ਨੰਬਰ ਲਈ ਜਿਨ੍ਹਾਂ ਨੇ ਵੀ ਆਨਸਰ ਕਵਿਤਾ ਕੀਤਾ ਹੈ, ਬਿਲਕੁਲ ਠੀਕ ਆਨਸਰ ਹੋਵੇਗਾ। ਪੱਬੀ ਦੀ ਵਿਧਾ ਜੀ ਕਵਿਤਾ। ਕੁਐਸਚਨ ਨੰਬਰ ਛੇ ਦੇ ਵੱਲ ਵਧਦੇ ਹਾਂ ਜੀ। ਛੇ ਨੰਬਰ ਜੀ, ਇੱਕ ਮਿਆਨ ਦੋ ਤਲਵਾਰਾਂ ਨੂੰ ਸਾਹਿਤ ਅਕਾਦਮੀ ਐਵਾਰਡ ਕਦੋਂ ਮਿਲਿਆ? ਆਪਸ਼ਨ ਉੱਨੀ ਸੌ ਇਕਾਹਠ, ਬੀ ਉੱਨੀ ਸੌ ਇਕਹੱਤਰ, ਸੀ ਉੱਨੀ ਸੌ ਇਕਿਆਸੀ, ਡੀ ਉੱਨੀ ਸੌ ਇਕਾਨਵੇਂ। ਕੁਐਸਚਨ ਨੰਬਰ ਛੇ ਦੇ ਲਈ ਕਰੈਕਟ ਆਨਸਰ ਕਰੋ। ਹਾਂਜੀ, ਥੋੜ੍ਹੀ ਜਿਹੀ ਸਪੀਡ ਦੇ ਨਾਲ ਚੱਲਾਂਗੇ ਹੁਣ। ਛੇ ਨੰਬਰ, ਕਿਉਂਕਿ ਤੁਹਾਡੇ ਮੈਸੇਜ ਹੁਣ ਸ਼ੋ ਹੋਣ ਲੱਗ ਗਏ। ਛੇ ਨੰਬਰ ਲਈ ਕਰੈਕਟ ਆਨਸਰ ਕਰਿਆ ਜਾਵੇ। ਪੰਜ ਦੇ ਲਈ ਜਿਨ੍ਹਾਂ ਨੇ ਸੀ ਕੀਤਾ, ਬਿਲਕੁਲ ਠੀਕ ਹੈ। ਛੇ ਨੰਬਰ, ਇੱਕ ਮਿਆਨ ਦੋ ਤਲਵਾਰਾਂ ਨੂੰ ਅਵਾਰਡ ਕਦੋਂ ਮਿਲਿਆ? ਹਾਂਜੀ ਹਾਂਜੀ ਦੇਖ ਲਿਆ ਜੀ, ਪਹਿਲਾਂ ਉਦੋਂ ਸ਼ੋ ਹੋ ਗਏ ਸੀ ਮੈਸੇਜ, ਬਟ ਬਾਲ ਬਾਅਦ ਵਾਲੇ ਨਹੀਂ ਹੋਏ। ਸੋ ਭੁਪਿੰਦਰ ਜੀ, ਬਹੁਤ ਬਹੁਤ thank you ਜੀ, ਧੰਨਵਾਦ ਜੀ। ਜੀ ਬੀ ਏ ਮੈਕਸ ਆਨਸਰ ਕੀਤਾ ਜਾ ਰਿਹਾ ਜੀ। ਆਪਾਂ ਕੋਈ ਬੈਚ ਚਲਾਇਆ ਹੀ ਨਹੀਂ ਜੀ, ਸਿਰਫ ਫ੍ਰੀ ਐਜੂਕੇਸ਼ਨ ਦਿੱਤੀ ਜੀ, ਛੇ ਸਾਲ ਹੋ ਗਏ। ਸੋ ਜਿਹੜੇ ਵੀ ਪੇਡ ਕੋਰਸ ਵੇਚਦੇ ਆ, ਉਹਨਾਂ ਤੋਂ ਬੈਟਰ ਆਪਾਂ ਹਰ ਇੱਕ ਚੀਜ਼ ਕਰਵਾਈ ਹੈ। ਜਿਨ੍ਹਾਂ ਨੇ ਪੇਡ ਕੋਰਸ ਲਏ ਆ, ਉਹ ਖੁਦ ਕਹਿੰਦੇ ਆ, ਮੈਂ ਨਹੀਂ ਕਹਿ ਰਿਹਾ ਜੀ। ਇਹ ਆਪਸ਼ਨ ਆਨਸਰ ਕੀਤਾ ਜਾ ਰਿਹਾ ਜੀ। ਨਾਵਲ ਕਾਫੀ ਜਣਿਆਂ ਦਾ ਆਨਸਰ ਆ ਰਿਹਾ ਜੀ, ਨਾਨਕ ਸਿੰਘ, ਭੁਪਿੰਦਰ। ਜਪਜੀ ਦੱਸ ਰਿਹਾ ਕਿ ਆਪਣਾ ਕੋਈ ਬੈਚ ਨਹੀਂ ਆਪਾਂ ਛੇ ਸਾਲ ਦੇ ਵਿੱਚ ਲਾਇਆ, ਇਹ ਤਾਂ ਹੁਣ ਆਪਾਂ ਕੀਤਾ ਜੀ।
ਸਭ ਨੂੰ ਫ੍ਰੀ ਐਜੂਕੇਸ਼ਨ ਦਿੱਤੀ ਹੈ, ਬਿਲਕੁਲ ਫ੍ਰੀ ਆਫ ਕੋਸਟ, ਉਹ ਵੀ ਪੇਡ ਨਾਲੋਂ ਬਹੁਤ ਬੈਟਰ। ਇਹ ਗੱਲ ਮੈਂ ਨਹੀਂ, ਜਿਹੜੇ ਪੇਡ ਕੋਰਸ ਲੈ ਕੇ ਆਪਣੇ ਕੋਲ ਵੀ ਤਿਆਰੀ ਕਰ ਰਹੇ ਸੀ, ਉਹ ਖੁਦ ਖੁਦ ਦੱਸਦੇ ਆ ਜੀ। ਛੇ ਨੰਬਰ, ਛੇ ਨੰਬਰ ਲਈ ਆਪਸ਼ਨ ਉੱਨੀ ਸੌ ਇਕਾਹਠ ਇਹ ਆਪਸ਼ਨ ਕੀਤਾ ਗਿਆ ਹੈ। ਸੋ ਜਿਨ੍ਹਾਂ ਨੇ ਵੀ ਆਨਸਰ ਉੱਨੀ ਸੌ ਇਕਾਹਠ ਕੀਤਾ ਜੀ, ਬਿਲਕੁਲ ਠੀਕ ਹੈ ਜੀ, ਉੱਨੀ ਸੌ ਇਕਾਹਠ ਦੇ ਵਿੱਚ। ਕੁਐਸਚਨ ਨੰਬਰ ਸੱਤ ਦੇ ਵੱਲ ਵਧਦੇ ਜੀ। ਸੱਤ ਨੰਬਰ ਏ, ਇੱਕ ਮਿਆਨ ਦੋ ਤਲਵਾਰਾਂ ਦੀ ਵਿਧਾ ਕੀ ਹੈ? ਆਪਸ਼ਨ ਏ ਕਹਾਣੀ, ਬੀ ਨਾਵਲ, ਸੀ ਕਵਿਤਾ, ਡੀ ਇਕਾਂਗੀ। ਸੱਤ ਨੰਬਰ ਕੁਐਸਚਨ ਲਈ ਕਰੈਕਟ ਆਨਸਰ ਕਰੋ ਜੀ। ਇੱਕ ਮਿਆਨ ਦੋ ਤਲਵਾਰਾਂ, ਆਲਰੇਡੀ ਆਨਸਰ ਆ ਚੁੱਕਾ ਜੀ ਨਾਵਲ। ਸੋ ਜਿਨ੍ਹਾਂ ਨੇ ਵੀ ਆਨਸਰ ਕੀਤਾ ਜੀ, ਇਹ ਨਾਵਲ ਬਿਲਕੁਲ ਠੀਕ ਹੈ। ਕੁਐਸਚਨ ਨੰਬਰ ਅੱਠ ਦੇ ਵੱਲ ਵਧਦੇ ਹਾਂ ਜੀ। ਅੱਠ ਨੰਬਰ ਹੈ ਜੀ, ਪੱਬੀ ਕਿਸ ਦੀ ਰਚਨਾ ਹੈ? Option A Amrita Pritam, B Prabhjot Kaur, C Surjit Patar, D professor Mohan Singh ji. Correct answer question number ਅੱਠ ਲਈ ਕਰੋ ਜੀ। ਅੱਠ ਨੰਬਰ ਦੇ ਲਈ ਸਹੀ ਆਨਸਰ ਆਵੇ ਜੀ, ਬੀ ਆਪਸ਼ਨ ਆ ਰਿਹਾ ਅੱਠ ਨੰਬਰ ਲਈ ਪ੍ਰਭਜੋਤ ਕੌਰ। ਆਲਰੇਡੀ ਆਪਾਂ ਇਹ ਕੁਐਸਚਨ ਇਹਦੇ ਨਾਲ ਦਾ ਜਿਹੜਾ ਪਿਛਲਾ ਕੁਐਸਚਨ ਈਅਰ ਵਾਲਾ ਕਰਿਆ ਸੀ, ਉੱਥੇ ਆਪਾਂ ਕਰ ਲਿਆ ਜੀ, ਠੀਕ ਹੈ, ਵਿਧਾ ਵਾਲਾ ਕੀਤਾ ਸੀ। ਸੋ ਠੀਕ ਹੈ, ਜਿਨ੍ਹਾਂ ਨੇ ਆਪਸ਼ਨ ਬੀ ਕੀਤਾ। ਕੁਐਸਚਨ ਨੰਬਰ ਨੌ ਦੇ ਵੱਲ ਵਧਦੇ ਹਾਂ ਜੀ। ਸੁਨੇਹੜੇ ਨੂੰ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ? ਆਪਸ਼ਨ ਉੱਨੀ ਸੌ ਚੁਰੰਜਾ, ਬੀ ਉੱਨੀ ਸੌ ਪਚਵੰਜਾ, ਸੀ ਉੱਨੀ ਸੌ ਛਪੰਜਾ, ਡੀ ਉੱਨੀ ਸੌ ਸਤਵੰਜਾ। ਨੌ ਨੰਬਰ ਕੁਐਸਚਨ ਲਈ ਕਰੈਕਟ ਆਨਸਰ ਕਰੋ ਜੀ। ਕੁਐਸਚਨ ਨੰਬਰ ਨੌ ਦੇ ਲਈ ਫਟਾਫਟ ਆਨਸਰ ਆਵੇ। ਸੀ ਆਪਸ਼ਨ ਆ ਚੁੱਕਾ ਹੈ। ਸੋ ਲਗਭਗ ਸੀ ਆਪਸ਼ਨ ਦੇ ਨਾਲ ਜਾ ਰਹੇ ਜੀ, ਉੱਨੀ ਸੌ ਛਪੰਜਾ ਦੇ ਵਿੱਚ ਮਿਲਿਆ, ਬਿਲਕੁਲ ਠੀਕ ਹੈ, ਜਿਨ੍ਹਾਂ ਨੇ ਆਪਸ਼ਨ ਸੀ ਆਨਸਰ ਕੀਤਾ ਹੈ। ਕੁਐਸਚਨ ਨੰਬਰ ਦਸ ਦੇ ਵੱਲ ਵਧਦੇ ਹਾਂ ਜੀ। ਦਸ ਨੰਬਰ ਹੈ ਜੀ, ਗਾਰਗੀ ਦੀ ਰਚਨਾ ਰੰਗਮੰਚ ਨੂੰ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ? ਆਪਸ਼ਨ ਉੱਨੀ ਸੌ ਛਪੰਜਾ, ਬੀ ਉੱਨੀ ਸੌ ਸਤਵੰਜਾ, ਸੀ ਉੱਨੀ ਸੌ ਉਣਾਹਠ ਤੇ ਡੀ ਉੱਨੀ ਸੌ ਬਾਹਠ। ਹਾਂਜੀ, ਪੇਡ ਬੈਚ ਦੀ ਜੇਕਰ ਗੱਲ ਕਰੀਏ ਤਾਂ ਆਪਾਂ ਸਿਰਫ ਇੱਕ ਪੇਡ ਬੈਚ ਲਗਾਇਆ, ਉਹ ਵੀ ਬਹੁਤ ਹੀ ਮਿਨੀਮਮ ਫੀ 'ਤੇ ਡੀ ਐਸ ਐਸ ਬੀ ਦਾ, ਜਿਸ ਦੀ ਫੀਸ ਆਪਾਂ ਸਿਰਫ ਪੰਜ ਸੌ ਰੁਪਈਆ ਪੂਰੇ ਕੋਰਸ ਦੀ ਰੱਖੀ ਸੀ ਅਤੇ ਪੂਰਾ ਕੋਰਸ ਆਪਾਂ ਉਹਦੇ ਵਿੱਚ ਕਰਵਾਇਆ ਸੀ, ਤਿਆਰੀ ਕਰਵਾਈ ਪੂਰੇ ਕੋਰਸ ਦੀ, ਹਰ ਇੱਕ ਟੋਪਿਕ ਨੂੰ, ਸਿਲੇਬਸ ਦਾ ਪੂਰਾ ਇੱਕ ਇੱਕ ਟੋਪਿਕ ਕਰਵਾਇਆ। ਠੀਕ ਹੈ ਜੀ। ਆਪਣੇ ਕੋਲ ਟੋਟਲ ਵੀਹ ਸਟੂਡੈਂਟ ਸੀ, ਉਹ ਵੀਹ ਦੇ ਵਿੱਚੋਂ ਸੋਲਾਂ, ਸੌਰੀ, ਪੰਦਰਾਂ ਦਾ ਕਲੀਅਰ ਹੋ ਗਿਆ ਅਤੇ ਦੋ ਜਣਿਆਂ ਨੇ ਪੇਪਰ ਦਿੱਤਾ ਹੀ ਨਹੀਂ, ਪੇਪਰ 'ਚ ਬੈਠੇ ਨਹੀਂ ਦੋ ਜਣੇ ਉਹਨਾਂ 'ਚੋਂ। ਸੋ ਤੁਸੀਂ ਐਵਰੇਜ ਲਗਾ ਸਕਦੇ ਹੋ ਕਿ ਲਗਭਗ seventy five to eighty percent result ਰਿਹਾ ਜੀ ਆਪਣਾ, ਜੋ ਆਪਾਂ ਇੱਕ ਪੇਡ ਬੈਚ ਲਗਾਇਆ ਜੀ ਡੀ ਐਸ ਐਸ ਬੀ ਦੇ ਲਈ ਉਹਦਾ। ਹਾਂਜੀ, ਬਾਕੀ ਉਸ ਤੋਂ ਪਹਿਲਾਂ ਛੇ ਸਾਲ ਆਪਾਂ ਕੋਈ ਵੀ ਪੇਡ ਬੈਚ ਆਪਾਂ ਨਹੀਂ ਲਗਾਇਆ ਜੀ।
ਆਨਸਰ ਡੀ ਆਪਸ਼ਨ ਕੀਤਾ ਜਾ ਰਿਹਾ ਕੁਐਸਚਨ ਨੰਬਰ ਦਸ ਦੇ ਲਈ। ਸੋ ਦਸ ਨੰਬਰ ਲਈ ਜਿਨ੍ਹਾਂ ਨੇ ਉੱਨੀ ਸੌ ਬਾਹਠ ਆਨਸਰ ਕੀਤਾ ਜੀ, ਬਿਲਕੁਲ ਠੀਕ ਹੈ ਜੀ, ਉੱਨੀ ਸੌ ਬਾਹਠ ਦੇ ਵਿੱਚ ਮਿਲਿਆ ਜੀ ਰੰਗਮੰਚ ਦੇ ਲਈ। ਕੁਐਸਚਨ ਨੰਬਰ ਗਿਆਰਾਂ ਦੇ ਵੱਲ ਵਧਦੇ ਹਾਂ ਜੀ। ਵੱਡਾ ਵੇਲਾ ਦੀ ਵਿਧਾ ਕੀ ਹੈ? ਆਪਸ਼ਨ ਇੱਕ ਕਵਿਤਾ, ਬੀ ਕਹਾਣੀ, ਸੀ ਨਾਵਲ, ਡੀ ਇਕਾਂਗੀ। ਗਿਆਰਾਂ ਨੰਬਰ ਕੁਐਸਚਨ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਵੱਡਾ ਵੇਲਾ ਦੀ ਵਿਧਾ ਦੱਸੀ ਜਾਵੇ। ਕੁਐਸਚਨ ਨੰਬਰ ਗਿਆਰਾਂ ਦੇ ਲਈ ਕਰੈਕਟ ਆਨਸਰ ਕਰੋ ਜੀ। ਹਾਂਜੀ, ਗਿਆਰਾਂ ਲਈ ਆ ਰਿਹਾ ਜੀ ਏ ਆਪਸ਼ਨ। ਲਗਭਗ ਸਾਰੇ ਆਪਸ਼ਨ ਏ ਦੇ ਨਾਲ ਜਾ ਰਹੇ ਆ, ਏ ਆਪਸ਼ਨ ਦੇ ਨਾਲ ਜਾ ਰਹੇ ਆ ਜੀ। ਜੀ ਬਿਲਕੁਲ ਠੀਕ ਹੈ, ਜਿਨ੍ਹਾਂ ਨੇ ਵੀ ਕਵਿਤਾ ਆਨਸਰ ਕੀਤਾ। ਕੁਐਸਚਨ ਨੰਬਰ ਬਾਰਾਂ ਦੇ ਵੱਲ ਵਧਦੇ ਹਾਂ ਜੀ। ਬਾਰਾਂ ਨੰਬਰ ਜੀ, ਇੱਕ ਛਿੱਟ ਚਾਨਣ ਦੀ ਵਿਧਾ ਦੱਸੋ। ਆਪਸ਼ਨ ਏ ਕਵਿਤਾ, ਬੀ ਨਿੱਕੀ ਕਹਾਣੀ, ਸੀ ਨਾਵਲ, ਡੀ ਇਕਾਂਗੀ। ਸੋ ਪ੍ਰਸ਼ਨ ਨੰਬਰ ਬਾਰਾਂ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ। ਹਾਂਜੀ, ਉਹਨਾਂ ਵੀਹ ਕੈਂਡੀਡੇਟ ਦੇ ਵਿੱਚੋਂ ਇੱਕ ਕੈਂਡੀਡੇਟ ਅਜਿਹਾ ਵੀ ਹੈ ਜੋ ਇਹ ਦੱਸ ਰਿਹਾ ਸੀ ਕਿ ਮੇਰਾ ਕੰਪਿਊਟਰ ਆਫ ਹੋ ਗਿਆ ਸੀ ਅਤੇ ਉਹਨਾਂ ਨੇ ਦੁਬਾਰਾ ਚਲਾ ਕੇ ਦਿੱਤਾ। ਜਦੋਂ ਦੁਬਾਰਾ ਚਲਾ ਕੇ ਦਿੱਤਾ ਤਾਂ ਸ਼ਾਇਦ ਉਹ ਕੁਛ ਗੜਬੜ ਹੋਈ ਹੈ, ਜਿਸ ਕਰਕੇ ਉਹਨਾਂ ਦੇ ਨੰਬਰ ਜਿਹੜੇ ਆ ਉਹ ਦੋ ਸੌ ਦੇ ਵਿੱਚੋਂ ਲਗਭਗ ਚਾਲੀ ਦੱਸੇ ਆ ਉਹਨਾਂ ਨੇ, ਜੋ ਕਹਿ ਰਹੇ ਕਿ ਇੱਦਾਂ ਹੋ ਹੀ ਨਹੀਂ ਸਕਦਾ, ਪੋਸੀਬਲ ਨਹੀਂ ਹੈ ਕਿ ਇੰਨੇ ਘੱਟ ਨੰਬਰ ਆਉਣ। ਇੱਕ ਇਹ ਰੀਜ਼ਨ ਵੀ ਰਿਹਾ ਇੱਕ ਕੈਂਡੀਡੇਟ ਦੇ ਨਾ ਕਲੀਅਰ ਹੋਣ ਦਾ। ਠੀਕ ਹੈ ਜੀ। ਸੋ ਦੋ ਕੈਂਡੀਡੇਟ ਦਾ ਕਲੀਅਰ ਨਹੀਂ ਹੋਇਆ, ਦੋ ਕੈਂਡੀਡੇਟ ਨੇ ਦਿੱਤਾ ਨਹੀਂ ਅਤੇ ਇੱਕ ਕੈਂਡੀਡੇਟ ਦਾ ਜਿਹੜਾ ਕੇਸ ਆ ਉਹ ਮੈਂ ਦੱਸ ਚੁੱਕਾ। ਬਾਕੀ ਪੰਦਰਾਂ ਕੈਂਡੀਡੇਟ ਕਲੀਅਰ ਹੋਏ ਆ ਜੀ ਸਾਰੇ। ਹਾਂਜੀ, ਬੀ ਆਪਸ਼ਨ ਆਨਸਰ ਕੀਤਾ ਜਾ ਰਿਹਾ ਜੀ, ਕਰਤਾਰ ਸਿੰਘ ਦੁੱਗਲ, ਨਿੱਕੀ ਕਹਾਣੀ। ਸੋ ਇੱਕ ਛਿੱਟ ਚਾਨਣ ਦੀ ਵਿਧਾ ਪੁੱਛੀ ਗਈ ਹੈ, ਜਿਨ੍ਹਾਂ ਨੇ ਵੀ ਆਨਸਰ ਕੀਤਾ ਜੀ ਨਿੱਕੀ ਕਹਾਣੀ, ਬਿਲਕੁਲ ਠੀਕ ਹੈ ਜੀ। ਕੁਐਸਚਨ ਨੰਬਰ ਤੇਰਾਂ ਦੇ ਵੱਲ ਵਧਦੇ ਹਾਂ ਜੀ। ਤੇਰਾਂ ਨੰਬਰ ਜੀ, ਨਵੇਂ ਲੋਕ ਦੀ ਵਿਧਾ ਕੀ ਹੈ? ਨਵੇਂ ਲੋਕ ਦੀ ਵਿਧਾ ਦੱਸੀ ਜਾਵੇ ਜੀ। ਆਪਸ਼ਨ ਏ ਕਵਿਤਾ, ਬੀ ਨਿੱਕੀ ਕਹਾਣੀ, ਸੀ ਨਾਵਲ, ਡੀ ਇਕਾਂਗੀ। ਕਰੈਕਟ ਆਨਸਰ ਕੁਐਸਚਨ ਨੰਬਰ ਤੇਰਾਂ ਦੇ ਲਈ ਕਰੋ ਜੀ। ਤੇਰਾਂ ਨੰਬਰ ਕੁਐਸਚਨ ਕਰੈਕਟ ਆਨਸਰ ਕਰਿਆ ਜਾਵੇ ਜੀ ਤੇਰਾਂ ਨੰਬਰ ਦੇ ਲਈ। ਮੈਸੇਜ ਤੁਹਾਡੇ ਫਿਰ ਰੁਕ ਗਏ ਆ। ਨਵੇਂ ਲੋਕ ਨਵੇਂ ਲੋਕ ਰਚਨਾ ਦੀ ਵਿਧਾ ਪੁੱਛੀ ਗਈ ਹੈ। I hope ਕਿ ਆਨਸਰ ਤੁਹਾਡਾ ਇਸ ਕੁਐਸਚਨ ਦੇ ਲਈ ਆ ਚੁੱਕਾ ਹੋਣਾ। ਸੋ ਨਵੇਂ ਲੋਕ ਦੀ ਵਿਧਾ, ਨਵੇਂ ਲੋਕ ਦੀ ਵਿਧਾ ਕੀ ਹੈ ਜੀ? ਨਿੱਕੀ ਕਹਾਣੀ। ਜਿਨ੍ਹਾਂ ਦੇ ਵੀ ਕੁਐਸਚਨ ਨੰਬਰ ਤੇਰਾਂ ਦੇ ਲਈ ਆਨਸਰ ਆ ਰਿਹਾ ਜੀ ਆਪਸ਼ਨ ਬੀ, ਕਰੈਕਟ ਆਨਸਰ ਹੈ ਜੀ। ਕੁਐਸਚਨ ਨੰਬਰ ਚੌਦਾਂ ਦੇ ਵੱਲ ਵਧਦੇ ਹਾਂ ਜੀ। ਚੌਦਾਂ ਨੰਬਰ ਹੈ ਜੀ, ਇੱਕ ਛਿੱਟ ਚਾਨਣ ਦੀ ਨੂੰ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ? ਆਪਸ਼ਨ ਏ ਹੈ ਜੀ ਉੱਨੀ ਸੌ ਇਕਾਹਠ, ਬੀ ਉੱਨੀ ਸੌ ਤਰੇਹਠ, ਸੀ ਉੱਨੀ ਸੌ ਪੈਂਹਠ ਤੇ ਡੀ ਹੈ ਉੱਨੀ ਸੌ ਸਤਾਹਠ। ਚੌਦਾਂ ਨੰਬਰ ਕੁਐਸਚਨ ਲਈ ਕਰੈਕਟ ਆਨਸਰ ਕਰੋ ਜੀ। ਕੁਐਸਚਨ ਨੰਬਰ ਚੌਦਾਂ, ਇੱਕ ਛਿੱਟ ਚਾਨਣ ਦੀ ਨੂੰ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ? ਆਨਸਰ ਆ ਰਿਹਾ ਜੀ ਆਪਸ਼ਨ ਤੇਰਾਂ ਲਈ ਅਜੇ ਤੱਕ ਸ਼ੋ ਹੋ ਰਿਹਾ, ਚੌਦਾਂ ਨੰਬਰ ਲਈ ਕੋਈ ਸ਼ੋ ਨਹੀਂ ਹੋਇਆ ਆਨਸਰ। ਫਟਾਫਟ ਕਰ ਦਿਓ ਜੀ ਕੁਐਸਚਨ ਨੰਬਰ ਚੌਦਾਂ ਲਈ। ਚੌਦਾਂ ਨੰਬਰ ਦੇ ਲਈ ਸੀ ਤੇ ਡੀ ਆਪਸ਼ਨ ਆਨਸਰ ਕੀਤੇ ਜਾ ਰਹੇ ਜੀ। ਮੈਕਸ ਆਨਸਰ ਆ ਰਿਹਾ ਜਿਨ੍ਹਾਂ ਦਾ ਸੀ ਆਪਸ਼ਨ ਆ ਰਿਹਾ ਉੱਨੀ ਸੌ ਪੈਂਹਠ। ਇੱਕ ਛਿੱਟ ਚਾਨਣ ਦੀ ਨੂੰ ਅਵਾਰਡ ਮਿਲਿਆ ਜੀ ਉੱਨੀ ਸੌ ਪੈਂਹਠ ਦੇ ਵਿੱਚ, ਬਿਲਕੁਲ ਠੀਕ ਹੈ। ਕੁਐਸਚਨ ਨੰਬਰ ਚੌਦਾਂ ਲਈ ਸੀ ਆਪਸ਼ਨ। ਪੰਦਰਾਂ ਨੰਬਰ ਕੁਐਸਚਨ ਹੈ, ਕਰਤਾਰ ਸਿੰਘ ਦੁੱਗਲ ਨੂੰ ਕਿਸ ਰਚਨਾ ਲਈ ਸਾਹਿਤ ਅਕਾਦਮੀ ਅਵਾਰਡ ਮਿਲਿਆ? ਆਪਸ਼ਨ ਏ ਨਵੇਂ ਲੋਕ, ਬੀ ਇੱਕ ਛਿੱਟ ਚਾਨਣ ਦੀ, ਸੀ ਪਾਰੇ ਮੇਰੇ ਤੇ ਡੀ ਹੈ ਜੀ ਆਂਦਰਾਂ। ਕੁਐਸਚਨ ਨੰਬਰ ਪੰਦਰਾਂ ਲਈ ਕਰੋ ਜੀ ਕਰੈਕਟ ਆਨਸਰ। ਪੰਦਰਾਂ ਨੰਬਰ ਕਰੈਕਟ ਆਨਸਰ ਕਰਿਆ ਜਾਵੇ, ਕਰਤਾਰ ਸਿੰਘ ਦੁੱਗਲ ਨੂੰ ਕਦੋਂ ਮਿਲਿਆ ਜੀ ਅਵਾਰਡ? ਦੇਖੋ, ਥੋੜ੍ਹਾ ਜਿਹਾ ਧਿਆਨਪੂਰਵਕ ਆਨਸਰ ਕਰੋਗੇ ਤਾਂ ਸਾਰੇ ਸਹੀ ਹੋਣਗੇ ਜੀ। ਤੇ ਕੁਛ ਕੈਂਡੀਡੇਟ ਇੱਥੇ ਐਡੀਸ਼ਨਲ ਆਨਸਰ ਕਰ ਰਹੇ ਆ, ਤੇ ਠੀਕ ਹੈ, ਜਦੋਂ ਟੋਟਿਆਂ 'ਚ ਕਰਦੇ ਆਨਸਰ ਤਾਂ ਉਹ ਕਨਫਿਊਜ਼ਨ ਪੈਦਾ ਕਰਦੇ ਆ, ਮਤਲਬ ਕਿ ਐਡੀਸ਼ਨਲ ਇਨਫੋਰਮੇਸ਼ਨ ਕਹਿ ਸਕਦੇ ਆ ਆਪਾਂ। ਠੀਕ ਹੈ, ਜੇ ਐਡੀਸ਼ਨਲ ਇਨਫੋਰਮੇਸ਼ਨ ਦੇ ਰਹੇ ਹੋ ਤਾਂ ਇਕੱਠੀ ਦਿਓ ਤਾਂ ਕਿ ਦੂਜੇ ਕੈਂਡੀਡੇਟ ਨੂੰ ਕੈਰੀ ਕਰਨ 'ਚ ਕੋਈ ਪ੍ਰੋਬਲਮ ਨਾ ਆਵੇ। ਬੀ ਆਪਸ਼ਨ ਆਨਸਰ ਕੀਤਾ ਜਾ ਰਿਹਾ ਇੱਕ ਛਿੱਟ ਚਾਨਣ ਦੀ ਜੀ। ਜਿਨ੍ਹਾਂ ਨੇ ਵੀ ਆਨਸਰ ਕੀਤਾ ਜੀ ਆਪਸ਼ਨ ਬੀ, ਬੀ ਹੈ ਜੀ ਬਿਲਕੁਲ ਠੀਕ ਹੈ। ਇੱਕ ਛਿੱਟ ਚਾਨਣ ਦੀ ਲਈ ਮਿਲਿਆ ਜੀ ਕਰਤਾਰ ਸਿੰਘ ਦੁੱਗਲ ਨੂੰ ਅਵਾਰਡ। ਕੁਐਸਚਨ ਨੰਬਰ ਸੋਲਾਂ ਦੇ ਵੱਲ ਵਧਦੇ ਹਾਂ ਜੀ। ਕੁਲਵੰਤ ਸਿੰਘ ਵਿਰਕ ਨੂੰ ਕਿਸ ਰਚਨਾ ਦੇ ਲਈ ਸਾਹਿਤ ਅਕਾਦਮੀ ਅਵਾਰਡ ਮਿਲਿਆ? ਆਪਸ਼ਨ ਏ ਧਰਤੀ ਹੇਠਲਾ ਬਲਦ, ਬੀ ਸ਼ਾਹ ਵੇਲਾ, ਸੀ ਦੁੱਧ ਦਾ ਛੱਪੜ, ਡੀ ਨਵੇਂ ਲੋਕ। ਕੁਐਸਚਨ ਨੰਬਰ ਸੋਲਾਂ ਦੇ ਲਈ ਕਰੋ ਜੀ ਆਨਸਰ। ਸੋਲਾਂ ਨੰਬਰ ਕਰੈਕਟ ਆਨਸਰ ਕਰਿਆ ਜਾਵੇ ਜੀ। ਸੋਲਾਂ ਦੇ ਲਈ ਆ ਰਿਹਾ ਜੀ ਆਪਸ਼ਨ ਡੀ, ਲਗਭਗ ਡੀ ਆਪਸ਼ਨ ਡੀ ਹੈ ਜੀ ਬਿਲਕੁਲ ਠੀਕ। ਨਵੇਂ ਲੋਕ ਦੇ ਲਈ ਮਿਲਿਆ ਜੀ ਕੁਲਵੰਤ ਸਿੰਘ ਵਿਰਕ ਨੂੰ ਸਾਹਿਤ ਅਕਾਦਮੀ ਅਵਾਰਡ। ਕੁਐਸਚਨ ਨੰਬਰ ਸਤਾਰਾਂ ਦੇ ਵੱਲ ਵਧਦੇ ਹਾਂ ਜੀ। ਨਵੇਂ ਲੋਕ ਕਹਾਣੀ ਸੰਗ੍ਰਹਿ ਨੂੰ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ? ਆਪਸ਼ਨ ਏ ਉੱਨੀ ਸੌ ਚੌਂਹਠ, ਬੀ ਉੱਨੀ ਸੌ ਪੈਂਹਠ, ਸੀ ਉੱਨੀ ਸੌ ਸਤਾਹਠ, ਡੀ ਉੱਨੀ ਸੌ ਅਠਾਹਠ। ਸਤਾਰਾਂ ਨੰਬਰ ਲਈ ਆਨਸਰ ਕਰੋ ਜੀ। ਸਤਾਰਾਂ ਨੰਬਰ, ਸੌਰੀ, ਠੀਕ ਹੈ ਜੀ, ਸਤਾਰਾਂ ਨੰਬਰ, ਅਠਾਰਾਂ ਲਈ ਤੁਸੀਂ ਆਨਸਰ ਕਰੀ ਜਾ ਰਹੇ ਹੋ, ਸਤਾਰਾਂ ਲਈ ਕਰੋ ਜੀ। ਸਤਾਰਾਂ ਲਈ, ਸਤਾਰਾਂ ਲਈ ਡੀ ਆਪਸ਼ਨ ਆ ਰਿਹਾ ਉੱਨੀ ਸੌ ਅਠਾਹਠ। ਉੱਨੀ ਸੌ ਅਠਾਹਠ ਦੇ ਵਿੱਚ ਮਿਲਿਆ ਜੀ ਨਵੇਂ ਲੋਕ ਨੂੰ ਸਾਹਿਤ ਅਕਾਦਮੀ ਅਵਾਰਡ, ਬਿਲਕੁਲ ਠੀਕ ਹੈ। ਕੁਐਸਚਨ ਨੰਬਰ ਉੱਨੀ ਅਠਾਰਾਂ, ਕੁਐਸਚਨ ਨੰਬਰ ਅਠਾਰਾਂ, ਅਠਾਰਾਂ ਨੰਬਰ ਜੀ, ਉੱਨੀ ਸੌ ਸਤਾਹਠ ਈਸਵੀ ਵਿੱਚ ਕਿਸ ਰਚਨਾ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ? ਆਪਸ਼ਨ ਏ ਪੱਬੀ, ਬੀ ਨਵੇਂ ਲੋਕ, ਸੀ ਲੂਣਾ, ਡੀ ਇੱਕ ਛਿੱਟ ਚਾਨਣ ਦੀ। ਕੁਐਸਚਨ ਨੰਬਰ ਅਠਾਰਾਂ ਲਈ ਕਰੋ ਜੀ ਆਨਸਰ। ਕੁਐਸਚਨ ਨੰਬਰ ਅਠਾਰਾਂ ਲਈ ਕਰੈਕਟ ਆਨਸਰ ਕਰੋ ਜੀ।
ਹਰਪ੍ਰੀਤ ਜੀ, ਇਹ ਪਿਛਲੇ ਪੇਪਰ ਦੇ ਕੁਐਸਚਨ ਨਹੀਂ ਹੈ, ਇਹ ਸਾਰੇ ਬਣਾਏ ਹੋਏ ਕੁਐਸਚਨ ਹੈ ਜੀ, ਘੁਮਾ ਘੁਮਾ ਕੇ ਹੀ ਬਣਾਏ ਹੋਏ ਆ, ਉਹੀ ਨਹੀਂ ਪਏ ਹੋਏ ਆ। ਇਹ ਪਿਛਲੇ ਪੇਪਰ ਦੇ ਕੁਐਸਚਨ ਨਹੀਂ ਹੈ, ਇਹ ਬਣਾਏ ਹੋਏ ਕੁਐਸਚਨ ਆ, ਘੁਮਾ ਘੁਮਾ ਕੇ ਹੀ ਬਣਾਏ ਹੋਏ ਆ। ਸ਼ੁਰੂ ਦੇ ਕੋਈ ਦਸ ਬਾਰਾਂ ਰਾਈਟਰ ਆ ਉਹਨਾਂ ਦੇ, ਠੀਕ ਹੈ। ਸੋ ਕਨਫਿਊਜ਼ ਨਾ ਹੋਵੋ, ਇਹ ਕਿਸੇ ਪਿਛਲੇ ਪੇਪਰ ਦੇ ਕੁਐਸਚਨ ਨਹੀਂ ਹੈ ਜੀ। ਹਾਂਜੀ, ਅਠਾਰਾਂ ਨੰਬਰ ਲਈ ਉੱਨੀ ਸੌ ਸਤਾਹਠ ਈਸਵੀ ਵਿੱਚ ਕਿਸ ਰਚਨਾ ਨੂੰ ਸਾਹਿਤ ਅਕਾਦਮੀ ਐਵਾਰਡ ਮਿਲਿਆ? ਘੁਮਾ ਘੁਮਾ ਕੇ ਬਣਾਉਣ ਦਾ ਰੀਜ਼ਨ ਇਹ ਹੈ ਕਿ ਦਿਮਾਗ ਨੂੰ ਘੁਮਾਇਆ ਜਾਵੇ ਅਤੇ ਫਿਰ ਦੇਖਿਆ ਜਾਵੇ ਕਿ ਕਿੰਨਾ ਕੁ ਸਹੀ ਕਰਦੇ ਹੋ। ਆਪਸ਼ਨ ਸੀ ਜਿਨ੍ਹਾਂ ਨੇ ਆਨਸਰ ਕੀਤਾ ਜੀ, ਲੂਣਾ ਨੂੰ ਮਿਲਿਆ ਜੀ ਉੱਨੀ ਸੌ ਸਤਾਹਠ ਦੇ ਵਿੱਚ ਅਵਾਰਡ ਜੀ। ਸੀ ਆਪਸ਼ਨ ਜਿਨ੍ਹਾਂ ਨੇ ਆਨਸਰ ਕੀਤਾ ਬਿਲਕੁਲ ਠੀਕ ਹੈ। ਕੁਐਸਚਨ ਨੰਬਰ ਉੱਨੀ ਦੇ ਵੱਲ ਵਧਦੇ ਹਾਂ ਜੀ। ਨਾ ਧੁੱਪੇ ਨਾ ਛਾਵੇਂ ਕਿਸ ਦੀ ਰਚਨਾ ਹੈ? Option A Harbhajan Singh, B Naurang Singh, C Santokh Singh Dhir, D Sujan Singh. ਉੱਨੀ ਨੰਬਰ ਕੁਐਸਚਨ ਲਈ ਕਰੈਕਟ ਆਨਸਰ ਕਰੋ ਜੀ। ਕੁਐਸਚਨ ਨੰਬਰ ਉੱਨੀ ਦੇ ਲਈ ਆਨਸਰ ਕਰੋ। ਸੋ ਉੱਨੀ ਨੰਬਰ ਲਈ ਤੁਸੀਂ ਇਹ ਦੇਖ ਲਓ, ਘੁਮਾ ਕੇ ਜ਼ਰੂਰ ਬਣੇ ਹੋਏ, ਪਰ ਕੁਐਸਚਨ ਕੋਈ ਵੀ ਮੈਚ ਨਹੀਂ ਹੋਣਾ, ਠੀਕ ਹੈ। ਕੁਐਸਚਨ ਦੀ ਫਾਰਮੇਸ਼ਨ ਹਰ ਇੱਕ ਦੀ ਇੱਕ ਵੱਖਰੀ ਹੈ, ਕੋਈ ਵੀ ਮੈਚ ਨਹੀਂ ਹੋਵੇਗਾ ਕੁਐਸਚਨ, ਇਸ ਗੱਲ ਦਾ ਖਾਸ ਖਿਆਲ ਰੱਖਿਆ ਹੈ। ਆਪਸ਼ਨ ਏ ਆਨਸਰ ਆ ਰਿਹਾ ਜੀ, ਮੋਸਟਲੀ ਇਹ ਆਪਸ਼ਨ ਆਨਸਰ ਕੀਤਾ ਜਾ ਰਿਹਾ, ਹਰਭਜਨ ਸਿੰਘ ਬਿਲਕੁਲ ਠੀਕ ਹੈ ਜਿਨ੍ਹਾਂ ਨੇ ਹਰਭਜਨ ਸਿੰਘ ਆਨਸਰ ਕੀਤਾ ਜੀ। ਹਰਭਜਨ ਸਿੰਘ ਦੀ ਰਚਨਾ ਨਾ ਧੁੱਪੇ ਨਾ ਛਾਵੇਂ। ਵੀਹ ਨੰਬਰ ਕੁਐਸਚਨ ਹੈ ਜੀ, ਨਾ ਧੁੱਪੇ ਨਾ ਛਾਵੇਂ ਨੂੰ ਸਾਹਿਤ ਅਕਾਦਮੀ ਐਵਾਰਡ ਕਦੋਂ ਮਿਲਿਆ ਜੀ? ਆਪਸ਼ਨ ਏ ਉੱਨੀ ਸੌ ਸੱਤਰ, ਬੀ ਉੱਨੀ ਸੌ ਇਕਹੱਤਰ, ਸੀ ਉੱਨੀ ਸੌ ਬਹੱਤਰ, ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਕੁਐਸਚਨ ਨੰਬਰ ਵੀਹ ਲਈ ਕਰੋ ਜੀ ਆਨਸਰ। ਕੁਐਸਚਨ ਨੰਬਰ ਵੀਹ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ। ਆਲਰੇਡੀ ਇਹਦੇ ਨਾਲ ਦੇ ਕੁਐਸਚਨ ਆਪਾਂ ਪਹਿਲਾਂ ਕੀਤਾ, ਬਟ ਉਹਦੀ ਫਾਰਮੇਸ਼ਨ ਕੁਛ ਹੋਰ ਸੀ, ਇਹਦੀ ਕੁਛ ਹੋਰ ਹੈ ਜੀ। ਕਰੋ ਜੀ ਆਨਸਰ ਕਿ ਨਾ ਧੁੱਪੇ ਨਾ ਛਾਵੇਂ ਨੂੰ ਸਾਹਿਤ ਅਕਾਦਮੀ ਐਵਾਰਡ ਕਦੋਂ ਮਿਲਿਆ? ਹਾਂਜੀ, ਹਰਭਜਨ ਸਿੰਘ ਆਨਸਰ ਆ ਚੁੱਕਿਆ ਹੈ, ਉੱਨੀ ਸੌ ਉਣਹੱਤਰ ਕਰ ਰਿਹਾ, ਆਪਸ਼ਨ ਡੀ ਵੀ ਕਰ ਰਹੇ ਆ। ਸੋ ਕੁੱਲ ਮਿਲਾ ਕੇ ਜਿਨ੍ਹਾਂ ਨੇ ਵੀ ਆਨਸਰ ਆਪਸ਼ਨ ਡੀ ਕੀਤਾ ਜੀ, ਇਹਨਾਂ ਵਿੱਚੋਂ ਕੋਈ ਵੀ ਨਹੀਂ, ਬਿਲਕੁਲ ਠੀਕ ਹੈ ਜੀ। ਉੱਨੀ ਸੌ ਉਣਹੱਤਰ ਕਰੈਕਟ ਆਨਸਰ ਹੋਵੇਗਾ ਜੀ। ਕੁਐਸਚਨ ਨੰਬਰ ਇੱਕੀ ਦੇ ਵੱਲ ਵਧਦੇ ਹਾਂ ਜੀ। ਇੱਕੀ ਨੰਬਰ ਹੈ ਜੀ, ਨਾ ਧੁੱਪੇ ਨਾ ਛਾਵੇਂ ਦੀ ਵਿਧਾ ਕੀ ਹੈ? ਆਪਸ਼ਨ ਏ ਜੀ ਨਾਵਲ, ਬੀ ਕਵਿਤਾ, ਸੀ ਕਹਾਣੀ, ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਕਰੈਕਟ ਆਨਸਰ ਕੁਐਸਚਨ ਨੰਬਰ ਇੱਕੀ ਦੇ ਲਈ ਕਰੋ ਜੀ। ਨਾ ਧੁੱਪੇ ਨਾ ਛਾਵੇਂ ਵਿਧਾ ਦੱਸੀ ਜਾਵੇ ਜੀ।
ਹਾਂਜੀ, ਨਾ ਧੁੱਪੇ ਨਾ ਛਾਵੇਂ ਦੇ ਲਈ ਵਿਧਾ। ਕੁਐਸਚਨ ਨੰਬਰ ਇੱਕੀ, ਇੱਕੀ ਨੰਬਰ ਲਈ ਬੀ ਆਨਸਰ ਆ ਚੁੱਕਾ ਹੈ, ਅਗੇਨ ਬੀ ਆਪਸ਼ਨ ਕਵਿਤਾ ਜੀ, ਬਿਲਕੁਲ ਠੀਕ ਹੈ। ਨਾ ਧੁੱਪੇ ਨਾ ਛਾਵੇਂ ਦੀ ਵਿਧਾ ਹੈ ਜੀ ਕਵਿਤਾ। ਕੁਐਸਚਨ ਨੰਬਰ ਬਾਈ, ਬਾਈ ਨੰਬਰ ਜੀ, ਮਿੱਤਰ ਪਿਆਰਾ ਕਿਸ ਦੀ ਰਚਨਾ ਹੈ? Option A Guru Gobind Singh ji, B Santokh Singh Dhir, C Sant Singh Sekhon, D ਇਹਨਾਂ ਵਿੱਚੋਂ ਕੋਈ ਵੀ ਨਹੀਂ। ਕੁਐਸਚਨ ਨੰਬਰ ਬਾਈ ਲਈ ਕਰੋ ਆਨਸਰ, ਮਿੱਤਰ ਪਿਆਰਾ ਕਿਸ ਦੀ ਰਚਨਾ ਹੈ? ਬਾਈ ਨੰਬਰ ਲਈ ਕਰੋ ਜੀ ਆਨਸਰ। ਬਾਈ ਦੇ ਲਈ ਅਜੇ ਤੱਕ ਕੋਈ ਆਨਸਰ ਨਹੀਂ ਆਇਆ ਹੈ। ਬਾਈ ਲਈ ਸੀ ਆਪਸ਼ਨ ਆ ਚੁੱਕਾ ਹੈ, ਅਗੇਨ ਸੀ ਆਪਸ਼ਨ, ਲਗਭਗ ਸੀ ਦੇ ਨਾਲ ਸਾਰੇ ਜਾ ਰਹੇ। ਮਿੱਤਰ ਪਿਆਰਾ ਰਚਨਾ ਜੀ ਸੰਤ ਸਿੰਘ ਸੇਖੋਂ ਦੀ, ਬਿਲਕੁਲ ਠੀਕ ਹੈ, ਸੀ ਆਪਸ਼ਨ। ਕੁਐਸਚਨ ਨੰਬਰ ਤੇਈ ਦੇ ਵੱਲ ਵਧਦੇ ਹਾਂ ਜੀ। ਤੇਈ ਨੰਬਰ ਏ, ਇਹ ਹਮਾਰਾ ਜੀਵਨਾ ਕਿਸ ਦੀ ਵਿਧਾ ਕੀ ਹੈ? ਇਹ ਹਮਾਰਾ ਜੀਵਨਾ ਦੀ ਵਿਧਾ ਪੁੱਛੀ ਗਈ ਹੈ। ਆਪਸ਼ਨ ਏ ਇਕਾਂਗੀ, ਬੀ ਨਾਟਕ, ਸੀ ਨਾਵਲ, ਡੀ ਕਹਾਣੀ। ਤੇਈ ਨੰਬਰ ਕੁਐਸਚਨ ਲਈ ਕਰੈਕਟ ਆਨਸਰ ਜੀ। ਕੁਐਸਚਨ ਨੰਬਰ ਤੇਈ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਤੇਈ ਲਈ ਸੀ ਆਪਸ਼ਨ ਆ ਰਿਹਾ ਜੀ, ਲਗਭਗ ਸਾਰੇ ਹੀ ਆਪਸ਼ਨ ਸੀ ਦੇ ਨਾਲ ਜਾ ਰਹੇ ਜੀ। ਸੀ ਜਿਨ੍ਹਾਂ ਨੇ ਆਨਸਰ ਕੀਤਾ ਹੈ ਬਿਲਕੁਲ ਠੀਕ ਹੈ। ਕੁਐਸਚਨ ਨੰਬਰ ਤੇਈ ਦੇ ਲਈ ਇਹ ਹਮਾਰਾ ਜੀਵਨਾ ਵਿਧਾ ਹੈ ਜੀ ਨਾਵਲ। ਕੁਐਸਚਨ ਨੰਬਰ ਚੌਵੀ ਹੈ ਜੀ, ਮਿੱਤਰ ਪਿਆਰਾ ਨੂੰ ਸਾਹਿਤ ਅਕਾਦਮੀ ਐਵਾਰਡ ਕਦੋਂ ਮਿਲਿਆ? ਆਪਸ਼ਨ ਉੱਨੀ ਸੌ ਤਿਹੱਤਰ, ਬੀ ਉੱਨੀ ਸੌ ਬਹੱਤਰ, ਸੀ ਉੱਨੀ ਸੌ ਇਕਹੱਤਰ, ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਇਸ ਕੁਐਸਚਨ ਦੇ ਲਈ ਆਨਸਰ ਆਲਰੇਡੀ ਪਹਿਲਾਂ ਤੁਸੀਂ ਕਰ ਹੀ ਚੁੱਕੇ ਹੋ, ਸੋ ਗਲਤ ਨਹੀਂ ਹੋਣਾ ਚਾਹੀਦਾ ਜੀ। ਕੁਛ ਕੈਂਡੀਡੇਟ ਦਾ ਆਨਸਰ ਪਹਿਲਾਂ ਆ ਗਿਆ ਸੀ ਇਹਦਾ। ਸੋ ਆਨਸਰ ਕੁਐਸਚਨ ਨੰਬਰ ਚੌਵੀ ਦੇ ਲਈ, ਚੌਵੀ ਲਈ ਬੀ ਆਪਸ਼ਨ ਆ ਰਿਹਾ, ਸੀ ਵੀ ਆ ਰਿਹਾ ਜੀ। ਦੇਖੋ ਹੁਣ ਗਲਤ ਨਹੀਂ ਹੋਣਾ ਚਾਹੀਦਾ, ਫਿਰ ਵੀ ਗਲਤ ਇੱਕ ਦੋ ਆਨਸਰ ਆ ਰਹੇ ਜਿਨ੍ਹਾਂ ਨੇ ਆਪਸ਼ਨ ਬੀ ਕੀਤਾ ਜੀ ਉੱਨੀ ਸੌ ਬਹੱਤਰ, ਬਿਲਕੁਲ ਠੀਕ ਹੈ। ਕੁਐਸਚਨ ਨੰਬਰ ਪੱਚੀ ਦੇ ਵੱਲ ਵਧਦੇ ਹਾਂ ਜੀ। ਪੱਚੀ ਨੰਬਰ ਹੀ ਦਲੀਪ ਕੌਰ ਟਿਵਾਣਾ ਨੂੰ ਸਾਹਿਤ ਅਕਾਦਮੀ ਐਵਾਰਡ ਕਦੋਂ ਮਿਲਿਆ? ਆਪਸ਼ਨ ਉੱਨੀ ਸੌ ਇਕਹੱਤਰ, ਬੀ ਉੱਨੀ ਸੌ ਬਹੱਤਰ, ਸੀ ਉੱਨੀ ਸੌ ਤਿਹੱਤਰ, ਡੀ ਉੱਨੀ ਸੌ ਚੁਹੱਤਰ, ਸੌਰੀ ਚੁਰਾਨਵੇਂ, ਸਤਾਰਾਂ ਸੌ ਚੁਰਾਨਵੇਂ ਲਿਖਿਆ ਗਿਆ, ਬਟ ਇੱਥੇ ਉੱਨੀ ਸੌ ਚੁਹੱਤਰ ਲਿਖਣਾ ਸੀ, ਇਹਨੂੰ ਉੱਨੀ ਸੌ ਚੁਹੱਤਰ ਪੜ੍ਹਿਆ ਜਾਵੇ। ਠੀਕ ਹੈ ਜੀ, ਡੀ ਨੂੰ ਉੱਨੀ ਸੌ ਚੁਹੱਤਰ ਪੜ੍ਹਿਆ ਜਾਵੇ ਜੀ। Question number A option, question number ਪੱਚੀ ਲਈ ਏ ਆਪਸ਼ਨ ਆਨਸਰ ਆ ਰਿਹਾ ਜੀ ਉੱਨੀ ਸੌ ਇਕਹੱਤਰ ਜੀ। ਇਹਦੇ ਲਈ ਵੀ ਪ੍ਰੀਵੀਅਸ ਕੁਐਸਚਨ ਦੇ ਨਾਲ ਜਦੋਂ ਪੁੱਛਿਆ ਗਿਆ ਕੁਐਸਚਨ ਪਿਛਲਾ ਦਲੀਪ ਕੌਰ ਟਿਵਾਣਾ ਦਾ, ਤਾਂ ਉੱਥੇ ਵੀ ਆਨਸਰ ਕੁਛ ਕੁ ਕੈਂਡੀਡੇਟ ਨੇ ਕੀਤਾ ਸੀ, ਬਿਲਕੁਲ ਠੀਕ ਹੈ, ਉੱਨੀ ਸੌ ਇਕਹੱਤਰ ਜਿਨ੍ਹਾਂ ਨੇ ਕੀਤਾ। ਕੁਐਸਚਨ ਨੰਬਰ ਛੱਬੀ, ਛੱਬੀ ਨੰਬਰ ਜੀ, ਹਰਭਜਨ ਸਿੰਘ ਨੂੰ ਸਾਹਿਤ ਅਕਾਦਮੀ ਐਵਾਰਡ ਕਦੋਂ ਮਿਲਿਆ? ਆਪਸ਼ਨ ਉੱਨੀ ਸੌ ਪੈਂਹਠ, ਬੀ ਉੱਨੀ ਸੌ ਸਤਾਹਠ, ਸੀ ਉੱਨੀ ਸੌ ਉਣਹੱਤਰ, ਡੀ ਉੱਨੀ ਸੌ ਸੱਤਰ। ਕੁਐਸਚਨ ਨੰਬਰ ਛੱਬੀ ਲਈ ਆਨਸਰ ਕਰੋ ਜੀ। ਛੱਬੀ ਨੰਬਰ ਕਰੈਕਟ ਆਨਸਰ ਕਰਿਆ ਜਾਵੇ ਜੀ। ਇੱਥੇ ਵੀ ਕੁਐਸਚਨ ਦੀ ਫਾਰਮੇਸ਼ਨ ਹੋ ਰਿਹਾ ਜੀ। ਕਪੂਰ ਸਿੰਘ ਘੁੰਮਣ ਤਿਹੱਤਰ, ਸੀ ਆਪਸ਼ਨ ਮੋਸਟਲੀ ਆਨਸਰ ਆ ਰਿਹਾ ਜੀ। ਉੱਨੀ ਸੌ ਉਣਹੱਤਰ ਜੀ, ਉੱਨੀ ਸੌ ਉਣਹੱਤਰ ਦੇ ਵਿੱਚ ਮਿਲਿਆ ਜੀ ਹਰਭਜਨ ਸਿੰਘ ਨੂੰ ਨਾ ਧੁੱਪੇ ਨਾ ਛਾਵੇਂ ਦੇ ਲਈ। ਕੁਐਸਚਨ ਨੰਬਰ ਸਤਾਈ, ਸਤਾਈ ਨੰਬਰ ਜੀ, ਕੁਲਵੰਤ ਸਿੰਘ ਵਿਰਕ ਨੂੰ ਸਾਹਿਤ ਅਕਾਦਮੀ ਐਵਾਰਡ ਕਦੋਂ ਮਿਲਿਆ? ਆਪਸ਼ਨ ਏ ਉੱਨੀ ਸੌ ਬਾਹਠ, ਬੀ ਉੱਨੀ ਸੌ ਛਿਆਹਠ, ਡਾਟਾ ਅਲਰਟ ਆ ਗਿਆ ਜੀ। ਦੋ ਤਿੰਨ ਕੁਐਸਚਨ ਰਹਿ ਗਏ, ਹੋ ਜਾਣੇ ਜੀ। ਉੱਨੀ ਸੌ ਬਾਹਠ, ਉੱਨੀ ਸੌ ਛਿਆਹਠ, ਉੱਨੀ ਸੌ ਅਠਾਹਠ, ਉੱਨੀ ਸੌ ਉਣਹੱਤਰ। ਸਤਾਈ ਨੰਬਰ ਲਈ ਕਰੈਕਟ ਆਨਸਰ ਜੀ। ਸਤਾਈ ਦੇ ਲਈ ਸੀ ਆਪਸ਼ਨ ਆਇਆ ਜੀ, ਉੱਨੀ ਸੌ ਅਠਾਹਠ ਜੀ, ਬਿਲਕੁਲ ਠੀਕ ਹੈ, ਜਿਨ੍ਹਾਂ ਨੇ ਵੀ ਉੱਨੀ ਸੌ ਅਠਾਹਠ ਆਨਸਰ ਕੀਤਾ। ਕੁਐਸਚਨ ਨੰਬਰ ਅਠਾਈ, ਅਠਾਈ ਨੰਬਰ ਜੀ, ਮੋਹਨ ਸਿੰਘ ਨੂੰ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ? ਆਪਸ਼ਨ ਉੱਨੀ ਸੌ ਛਪੰਜਾ, ਬੀ ਉੱਨੀ ਸੌ ਸਤਵੰਜਾ, ਸੀ ਉੱਨੀ ਸੌ ਅਠਵੰਜਾ, ਡੀ ਉੱਨੀ ਸੌ ਉਣਾਹਠ। ਕੁਐਸਚਨ ਨੰਬਰ ਅਠਾਈ ਦੇ ਲਈ ਆਨਸਰ ਕਰੋ ਜੀ। ਅਠਾਈ ਨੰਬਰ, ਮੋਹਨ ਸਿੰਘ ਨੂੰ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ ਜੀ? ਆਨਸਰ ਆਪਸ਼ਨ ਡੀ ਆ ਰਿਹਾ ਹੈ, ਉੱਨੀ ਸੌ ਉਣਾਹਠ ਦੇ ਵਿੱਚ ਜੀ। ਮੋਹਨ ਸਿੰਘ ਨੂੰ ਮਿਲਿਆ ਜੀ ਉੱਨੀ ਸੌ ਉਣਾਹਠ ਦੇ ਲਈ, ਬਿਲਕੁਲ ਸਹੀ ਆਨਸਰ ਹੈ ਉੱਨੀ ਸੌ ਉਣਾਹਠ ਦੇ ਵਿੱਚ। ਕੁਐਸਚਨ ਨੰਬਰ ਉਨੱਤੀ ਹੈ ਜੀ, ਮਿੱਤਰ ਪਿਆਰਾ, ਮਿੱਤਰ ਪਿਆਰਾ ਦੀ ਵਿਧਾ ਪੁੱਛੀ ਗਈ ਹੈ। ਆਪਸ਼ਨ ਏ ਨਾਟਕ, ਬੀ ਕਹਾਣੀ, ਸੀ ਕਵਿਤਾ, ਡੀ ਇਕਾਂਗੀ। ਉਨੱਤੀ ਨੰਬਰ ਲਈ ਕਰੈਕਟ ਆਨਸਰ ਕਰੋ ਜੀ। ਹਾਂਜੀ, ਸੋ ਉੱਨੀ ਸੌ ਉਣਾਹਠ ਵੱਡਾ ਵੇਲਾ ਠੀਕ ਹੈ ਜੀ, ਉੱਨੀ ਸੌ ਤਿਹੱਤਰ ਹੀ ਹੈ ਵੱਡਾ ਵੇਲਾ, ਡੀ ਡੀ। ਉਨੱਤੀ ਲਈ ਏ ਆਪਸ਼ਨ ਆ ਰਿਹਾ ਜੀ। ਮਿੱਤਰ ਪਿਆਰਾ ਦੀ ਵਿਧਾ ਪੁੱਛੀ ਗਈ, ਮਿੱਤਰ ਪਿਆਰਾ ਜੀ ਨਾਟਕ ਜੀ, ਬਿਲਕੁਲ ਠੀਕ ਹੈ, ਜਿਨ੍ਹਾਂ ਨੇ ਵੀ ਆਨਸਰ ਆਪਸ਼ਨ ਏ ਕੀਤਾ। ਕੁਐਸਚਨ ਨੰਬਰ ਤੀਹ ਦੇ ਵੱਲ ਵਧਦੇ ਹਾਂ ਜੀ। ਕੁਐਸਚਨ ਨੰਬਰ ਤੀਹ ਤੇ ਅੱਜ ਦਾ ਆਖਰੀ ਕੁਐਸਚਨ, ਕਰਤਾਰ ਸਿੰਘ ਦੁੱਗਲ ਨੂੰ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ? ਆਪਸ਼ਨ ਏ ਉੱਨੀ ਸੌ ਇਕਾਹਠ, ਬੀ ਉੱਨੀ ਸੌ ਤਰੇਹਠ, ਸੀ ਉੱਨੀ ਸੌ ਪੈਂਹਠ, ਡੀ ਉੱਨੀ ਸੌ ਸਤਾਹਠ। ਕੁਐਸਚਨ ਨੰਬਰ ਤੀਹ ਲਈ ਕਰੈਕਟ ਆਨਸਰ ਕਰੋ। ਜਿਹੜੇ ਵੀ ਨਵੇਂ ਵਿਜ਼ਟਰ ਨੇ ਆਪਣੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾਉਣਾ ਨਾ ਭੁੱਲਣ, ਤਾਂ ਕਿ ਹਰੇਕ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ ਆਉਣ ਵਾਲੀਆਂ ਕਲਾਸਾਂ ਦਾ। ਹਾਂਜੀ, ਇਸ ਚੈਨਲ ਤੇ ਸੈਟਰਡੇ ਤੇ ਸੰਡੇ ਨੂੰ ਕਲਾਸ ਲੱਗਦੀ ਹੈ, ਸੋ ਇਸ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ ਕਲਾਸਾਂ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ। ਇਸ ਤੋਂ ਇਲਾਵਾ ਨੋਟ ਕਰੋ ਕਿ ਜੇਕਰ ਤੁਹਾਨੂੰ ਪ੍ਰਿੰਟਡ ਫਾਰਮ ਦੇ ਵਿੱਚ ਕੰਟੈਂਟ ਚਾਹੀਦਾ ਜਾਂ ਫਿਰ ਤੁਹਾਨੂੰ ਚਾਹੀਦਾ ਜੀ ਪੇਡ ਕੰਟੈਂਟ, ਪੇਡ ਕੋਰਸ ਚਾਹੀਦਾ, ਉਹ ਅਵੇਲੇਬਲ ਨੇ। ਜੇ ਤੁਹਾਨੂੰ ਚਾਹੀਦਾ ਜੀ ਪ੍ਰੈਕਟਿਸ ਸੈਟ, ਤਾਂ ਉਹ ਵੀ ਅਵੇਲੇਬਲ ਨੇ। ਇਹਨਾਂ ਸਭ ਨੂੰ ਪ੍ਰਾਪਤ ਕਰਨ ਲਈ ਸੰਪਰਕ ਕਰੋ ਜੀ ਆਪਣੇ ਨੰਬਰ ਸੱਤ ਅੱਠ ਤਿੰਨ ਸੱਤ ਅੱਠ ਨੌਂ ਛੇ ਪੰਜ ਇੱਕ ਅੱਠ ਤੇ। ਇਸ ਨੰਬਰ ਤੇ ਸੰਪਰਕ ਕਰਕੇ ਪੂਰੀ ਇਨਫੋਰਮੇਸ਼ਨ ਲੈ ਸਕਦੇ ਹੋ ਜੀ। ਸਕਰੀਨਸ਼ਾਟ ਕਰ ਲਓ ਜੀ ਇਸ ਨੰਬਰ ਦਾ, ਤਾਂ ਕਿ ਲੋੜ ਪੈਣ ਤੇ ਇਸ ਨੂੰ ਵਰਤਿਆ ਜਾ ਸਕੇ। ਸੋ ਤੀਹ ਨੰਬਰ ਕੁਐਸਚਨ ਦੇ ਲਈ ਕਰੈਕਟ ਆਨਸਰ ਕਰੋ। ਅੱਜ ਫੇਰ ਤਿਆਰੀਆਂ ਹੋ ਗਈਆਂ ਪਹਿਲਾਂ ਹੀ ਐਡਵਾਂਸ ਦੇ ਵਿੱਚ, ਆਨਸਰ ਤੋਂ ਪਹਿਲਾਂ। ਸੀ ਆਪਸ਼ਨ ਆਨਸਰ ਆਇਆ ਜੀ ਉੱਨੀ ਸੌ ਪੈਂਹਠ। ਸੀ ਆਪਸ਼ਨ ਆਨਸਰ ਕੀਤਾ ਗਿਆ ਜੀ ਉੱਨੀ ਸੌ ਪੈਂਹਠ। ਜਿਨ੍ਹਾਂ ਨੇ ਵੀ ਆਨਸਰ ਕੀਤਾ ਜੀ ਆਪਸ਼ਨ ਸੀ ਉੱਨੀ ਸੌ ਪੈਂਹਠ, ਬਿਲਕੁਲ ਠੀਕ ਹੈ ਜੀ। ਕਰਤਾਰ ਸਿੰਘ ਦੁੱਗਲ ਨੂੰ ਉੱਨੀ ਸੌ ਪੈਂਹਠ ਦੇ ਵਿੱਚ ਅਵਾਰਡ ਮਿਲਿਆ ਜੀ। Thank you ਜੀ, thank you so much, ਸਭ ਦਾ ਬਹੁਤ ਬਹੁਤ ਧੰਨਵਾਦ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਦੇ ਜਾਣਾ, ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ, ਕਿਉਂਕਿ ਤੁਹਾਡੇ ਲਾਈਕ ਐਂਡ ਸ਼ੇਅਰ ਨਾਲ ਮਿਲੇਗਾ ਜੀ ਮੈਨੂੰ ਮੋਟੀਵੇਸ਼ਨ। ਜੇ ਮੋਟੀਵੇਸ਼ਨ ਮਿਲੇਗਾ ਤਾਂ ਕਲਾਸਾਂ ਲਗਾਤਾਰ ਮਿਲਦੀਆਂ ਰਹਿਣਗੀਆਂ। ਮਿਲਦੇ ਹਾਂ ਜੀ ਕੱਲ੍ਹ ਨੂੰ ਠੀਕ ਨੌ ਵਜੇ। Thank you so much ਜੀ। ਸੋ ਤਦ ਤੱਕ ਲਈ bye bye, take care, good night, sweet dreams.